ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਜੀ। ਕੋਟੀ ਤੇ ਜਾਕਟ ਤੇ ਬਣਾ ਸਕਦੇ ਹਾਂ ਆਪਾਂ। ਤੇ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਇੱਥੇ ਆਪਾਂ ਲਏ ਹੈ ਜੀ 19 ਕੁੰਡੇ, ਦੋ ਕੁੰਡੇ ਵਾਧੂ ਰੱਖੇ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ। ਤੇ ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਉਣੇ ਆ ਜੀ। ਲਓ ਜੀ, ਆਹ ਸਿਲਾਈ ਸਾਰੀ ਆਪਾਂ ਉਲਟੀ ਕੱਢਾਂਗੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਭੈਣਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਕੁੰਡਾ ਆਪਾਂ ਲਾਹ ਲਿਆ ਜੀ ਤੇ ਆਹ ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਤੇ ਵਲ ਪਾ ਲਿਆ ਜੀ ਆਪਾਂ ਇਸ ਤਰ੍ਹਾਂ, ਇਹ ਵਲ ਪਾ ਲਿਆ। ਆਹ ਦੋ ਦਾ ਇੱਕ ਕਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਆਹ ਦੋ ਦਾ ਇੱਕ ਹੋ ਗਿਆ ਜੀ। ਦੋ ਦਾ ਇੱਕ ਫੇਰ ਕਰਾਂਗੇ ਜੀ ਇਸ ਤਰ੍ਹਾਂ। ਆਹ ਦੇਖੋ ਜੀ, ਇੱਥੇ ਵਲ ਪਾ ਲਿਆ ਜੀ, ਇੱਥੇ ਵਲ ਪਾ ਲਿਆ। ਆਹ ਦੇਖੋ ਜੀ। ਲਓ ਜੀ, ਆਹ ਤਿੰਨ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ ਜੀ ਇਸ ਤਰ੍ਹਾਂ। ਆਹ ਦੇਖੋ ਜੀ, 2, 2, 4, 2, 6, ਆਹ ਸੱਤ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ ਆਪਣਾ। ਇੱਥੇ ਫੇਰ ਵਲ ਪਾ ਲਿਆ ਜੀ ਇਸ ਤਰ੍ਹਾਂ। ਲਓ ਜੀ, ਆਹ ਦੋ ਦਾ ਇੱਕ ਕਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਆਹ ਦੋ ਦਾ ਇਧਰੋਂ ਕਰਾਂਗੇ ਜੀ ਇੱਕ, ਇਸ ਤਰ੍ਹਾਂ ਸਿਲਾਈ ਪਾਵਾਂਗੇ ਇਸ ਤਰ੍ਹਾਂ।
ਫੇਰ ਵਲ ਪਾਵਾਂਗੇ ਜੀ ਆਪਾਂ। ਲਓ ਜੀ, ਤੇ ਆਹ ਤਿੰਨ ਕੁੰਡੇ ਫੇਰ ਸਿੱਧੇ ਬੁਣਾਂਗੇ। 1, 2, 3। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ। ਆਹ ਕੁੰਡਾ ਆਪਾਂ ਲਾਹ ਲੈਂਦੇ ਹਾਂ ਜੀ ਇਸ ਤਰ੍ਹਾਂ। ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਕੱਢਾਂਗੇ ਜੀ। ਲਓ ਜੀ, ਲਓ ਜੀ, ਹੁਣ ਫੇਰ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ ਆ ਗਏ ਜੀ। ਹੁਣ ਦਿਖਾਉਂਦੇ ਹਾਂ ਤੁਹਾਨੂੰ। ਆਹ ਕੁੰਡਾ ਆਪਾਂ ਲਾਹ ਲੈਂਦੇ ਹਾਂ ਜੀ। ਆਹ ਤਿੰਨ ਆਪਾਂ ਸਿੱਧੇ ਬੁਣ ਲਏ ਜੀ। ਹੁਣ ਆਪਾਂ ਇੱਥੇ ਨਹੀਂ ਵਲ ਪਾਉਣਾ ਜੀ। ਪਹਿਲਾਂ ਜਿਵੇਂ ਆਪਾਂ ਇਸ ਤਰ੍ਹਾਂ ਵਲ ਪਾਇਆ ਸੀ, ਇੱਥੇ ਨਹੀਂ ਪਾਉਣਾ ਜੀ। ਹੁਣ ਆਪਾਂ ਆਹ ਦੋ ਦਾ ਇੱਕ ਇੱਧਰ ਨੂੰ ਕਰਨਾ ਜੀ, ਵਿੱਚ ਨੂੰ, ਇਸ ਤਰ੍ਹਾਂ। ਲਓ ਜੀ, ਸੌਰੀ, ਇਸ ਤਰ੍ਹਾਂ ਕਰਨਾ ਜੀ ਬਾਹਰ ਨੂੰ, ਇਸ ਤਰ੍ਹਾਂ। ਲਓ ਜੀ, ਤੇ ਇੱਥੇ ਵਲ ਪਾਵਾਂਗੇ ਜੀ ਆਪਾਂ ਇਸ ਤਰ੍ਹਾਂ। ਆ ਲਓ ਜੀ, ਤੇ ਇਹਨਾਂ ਦਾ ਇੱਧਰ ਨੂੰ ਕਰਾਂਗੇ ਜੀ ਦੋ ਦਾ ਇੱਕ। ਲਓ ਜੀ, ਇਸ ਤਰ੍ਹਾਂ। ਆਹ ਤਿੰਨ ਕੁੰਡੇ ਆਪਣੇ ਫੇਰ ਸਿੱਧੇ ਆ ਗਏ ਜੀ। ਲਓ ਜੀ, ਇਹ ਇੱਥੇ ਕਰਾਂਗੇ ਦੋ ਦਾ ਇੱਕ ਜੀ ਬਾਹਰ ਨੂੰ। ਆਹ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਤੇ ਇੱਥੇ ਵਲ ਪਾਵਾਂਗੇ ਜੀ, ਇੱਕੋ ਹੀ ਵਲ ਪਾਵਾਂਗੇ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ। ਆ ਲਓ ਜੀ, ਇਹਦਾ ਫੇਰ ਐਂ ਬਾਹਰ ਨੂੰ ਕਰਾਂਗੇ ਜੀ। ਹਾਂ, ਫਿਰ ਤਿੰਨ ਬਣਾਵਾਂਗੇ ਸਿੱਧੇ, 1, 2, 3। ਆਹ ਲਾਸਟ ਵਾਲਾ ਜੀ। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ। ਆਹ ਦੇਖੋ ਜੀ, ਆਹ ਲਾ ਲਿਆ ਜੀ ਆਪਾਂ, ਆਹ ਤਿੰਨ ਉਲਟੇ ਬਣਾਂਗੇ ਜੀ। ਲਓ ਜੀ, ਆਹ ਵੀ ਉਲਟੇ ਹੀ ਬਣਾਂਗੇ ਜੀ। ਆਹ ਜਿਹੜਾ ਵਲ ਪਾਇਆ ਸੀ, ਇਹ ਹੁਣ ਇੱਧਰੋਂ ਬੁਣਾਂਗੇ ਜੀ ਆਪਾਂ। ਇੱਕ ਤਾਂ ਬੁਣ ਲਿਆ ਇੱਥੋਂ ਤੇ ਆਪਾਂ ਵਲ ਨੂੰ ਉਤਾਰਨਾ ਨਹੀਂ ਜੀ। ਇਹ 'ਚ ਦੋ ਬਣਾਵਾਂਗੇ ਇੱਕ ਦੇ। ਆ ਦੇਖੋ ਜੀ, ਇਸ ਤਰ੍ਹਾਂ ਆ ਦੋ ਬਣ ਗਏ ਜੀ, ਇਸ ਤਰ੍ਹਾਂ। ਲਓ ਜੀ, ਆਹ ਆਪਣੇ ਤਿੰਨ ਸਿੱਧੇ ਨੇ ਜੀ। ਆ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਆ ਵਲ ਆ ਗਿਆ ਜੀ। ਵਲ ਤੇ ਆਪਾਂ ਦੋ ਬਣਾਵਾਂਗੇ। ਆ ਦੇਖੋ, ਇੱਕ ਤਾਂ ਇਸ ਤਰ੍ਹਾਂ। ਆ ਲਓ ਜੀ, ਇਹਨੂੰ ਥੱਲੇ ਨਹੀਂ ਉਤਾਰਨਾ ਜੀ। ਇੱਕ ਕੁੰਡਾ ਇਸੇ 'ਚੋਂ ਆਪਾਂ ਹੋਰ ਲਵਾਂਗੇ। ਆਹ ਦੇਖੋ, ਲਓ ਜੀ, ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ, ਚਾਰ ਸਲਾਈਆਂ 'ਚ ਬਣ ਕੇ ਕੰਪਲੀਟ ਹੁੰਦਾ ਹੈ। ਹੁਣ ਆ ਗਏ ਜੀ ਪੰਜਵੀਂ ਸਿਲਾਈ ਦੇ। ਜਿਵੇਂ ਆਪਾਂ ਪਹਿਲੇ ਡਿਜ਼ਾਈਨ ਦੀ ਬਣਾਈ ਸੀ, ਉਵੇਂ ਹੁਣ ਬਣਾਵਾਂਗੇ ਜੀ। ਆਹ ਦੇਖੋ, ਆਹ ਕੁੰਡਾ ਆਪਾਂ ਲਾ ਲੈਂਦੇ ਹਾਂ ਜੀ। ਆਹ ਤਿੰਨ ਬੁਣਾਂਗੇ ਸਿੱਧੇ। ਇੱਥੇ ਵਲ ਫੇਰ ਪਾਵਾਂਗੇ ਜੀ, ਇਸ ਤਰ੍ਹਾਂ। ਇੱਧਰ ਨੂੰ ਘਟਾਵਾਂਗੇ ਜੀ ਹੁਣ ਆਪਾਂ ਵਿੱਚ ਨੂੰ। ਲਓ ਜੀ, ਆਹ ਆਪਾਂ ਇੱਧਰ ਨੂੰ ਘਟਾਵਾਂਗੇ। ਆਹ ਦੇਖੋ ਜੀ, ਇੱਥੇ ਵਲ ਫੇਰ ਪਾਵਾਂਗੇ ਜੀ। ਆਹ ਦੇਖੋ, ਤਿੰਨ ਕੁੰਡੇ ਸਿੱਧੇ। ਚੈਨਲ ਨੂੰ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਵੀਡੀਓ ਤੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ ਜੀ। ਇਹ ਸਿਲਾਈ ਸਾਰੀ ਆਪਾਂ ਉਲਟੀ ਉਲਟੀ ਕੱਢਾਂਗੇ ਜੀ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਕੁੰਡਾ ਆਪਾਂ ਲਾ ਲਿਆ ਜੀ ਤੇ ਆਹ ਤਿੰਨ ਸਿੱਧੇ ਬੁਣ ਲਏ ਜੀ। ਇੱਥੇ ਕੋਈ ਵਲ ਨਹੀਂ ਪੈਂਦਾ ਜੀ। ਤੇ ਆਪਾਂ ਹੁਣ ਬਾਹਰ ਨੂੰ ਘਟਾਵਾਂਗੇ, ਆਹ ਦੇਖੋ ਇਸ ਤਰ੍ਹਾਂ, ਤੇ ਇੱਥੇ ਵਲ ਪਾਵਾਂਗੇ ਜੀ ਇਸ ਤਰ੍ਹਾਂ। ਆਹ ਆਪਾਂ ਇੱਧਰ ਨੂੰ ਘਟਾਵਾਂਗੇ ਜੀ। ਲਓ ਜੀ, ਆਹ ਤਿੰਨ ਸਿੱਧੇ। ਸੌਖਾ ਜਿਹਾ ਡਿਜ਼ਾਈਨ ਹੈ ਜੀ, ਗਰਮੀਆਂ ਖਾਤਰ ਅੰਦਰ ਬਹਿ ਕੇ ਆਪਾਂ ਬਣਾ ਸਕਦੇ ਹਾਂ। ਹਲਕਾ ਜਿਹਾ ਡਿਜ਼ਾਈਨ ਹੈ, ਕਿਸੇ ਵੀ ਕਲਰ ਤੇ ਪਾ ਸਕਦੇ ਹਾਂ। ਡਿਜ਼ਾਈਨ ਬਣ ਕੇ ਬਹੁਤ ਹੀ ਪਿਆਰਾ ਲੱਗਦਾ ਜੀ। ਜੇ ਮੇਰੀਆਂ ਭੈਣਾਂ ਨੂੰ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਆਹ ਕੁੰਡਾ ਆਪਾਂ ਲਾ ਲੈਂਦੇ ਹਾਂ ਜੀ। ਲਓ ਜੀ, ਇਹ ਸਿਲਾਈ ਉਹੀ ਰਿਪੀਟ ਕਰਦੇ ਹਾਂ ਆਪਾਂ। ਦੇਖੋ ਜੀ, ਆਹ ਵਲ ਨੂੰ ਐ ਬੁਣਦੇ ਹਾਂ ਜੀ ਤੇ ਲਾਉਣਾ ਨਹੀਂ ਵਲ, ਇਹ ਚੋਂ ਇੱਕ ਚੋਂ ਦੋ ਕਰਨੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਹਲਕਾ ਫੁਲਕਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਜੀ। ਕਿਰਪਾ ਕਰਕੇ ਵੀਡੀਓ ਸਕਿੱਪ ਨਾ ਕਰਿਆ ਕਰੋ ਜੀ, ਵੀਡੀਓ ਸਾਰੀ ਦੇਖਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਰੂਰਤ ਹੈ। ਲਓ ਜੀ, ਇਸ ਤਰ੍ਹਾਂ ਬਣ ਕੇ ਆਹ ਦੇਖੋ ਜੀ, ਆਹ ਦੇਖੋ, ਆਹ ਦਿਖਾਉਂਦੇ ਹਾਂ ਜੀ ਆਪਾਂ ਤੁਹਾਨੂੰ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਆਹ ਦੇਖੋ, ਆਹ ਲਓ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।